News channel zero four ਵਿੱਚ ਤੁਹਾਡਾ ਸਵਾਗਤ ਹੈ। ਕੈਪਟਨ ਅਮਰਿੰਦਰ ਸਿੰਘ ਦੇ ਓਐਸਡੀ ਸਰਦਾਰ ਸੰਨੀ ਬਰਾੜ ਜੀ ਨੇ ਭਾਰਤੀ ਜਨਤਾ ਪਾਰਟੀ ਦਾ ਦਾਮਨ ਥਾਮਿਆ। ਕੈਪਟਨ ਅਮਰਿੰਦਰ ਸਿੰਘ, ਸਾਬਕਾ ਮੁੱਖ ਮੰਤਰੀ ਪੰਜਾਬ, ਅਤੇ ਅਸ਼ਵਨੀ ਸ਼ਰਮਾ ਜੀ ਦੀ ਅਗਵਾਈ ਵਿੱਚ ਭਾਰੀ ਇਕੱਠ ਦੇ ਵਿੱਚ ਸੰਬੋਧਨ ਕਰਦੇ ਹੋਇਆਂ ਸੰਦੀਪ ਸਿੰਘ ਸਨੀ ਬਰਾੜ ਜੀ ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ। ਜ਼ਿਆਦਾ ਜਾਣਕਾਰੀ ਲਈ ਦੇਖਦੇ ਹਾਂ ਨੈਵਰਾਜ ਦੀ ਰਿਪੋਰਟ। ਦੇਖਦੇ ਹਾਂ ਕੁਝ ਝਲਕੀਆਂ।
ਦੇ ਮਾਣਯੋਗ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ, ਸਾਬਕਾ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਦੀ ਇੱਕ ਝਲਕ ਨੂੰ ਦੇਖਣ ਵਾਸਤੇ ਸਾਡੇ ਫਰੀਦਕੋਟ ਇਲਾਕਾ ਨਿਵਾਸੀ ਬੜੇ ਉਤਾਵਲੇ ਹਨ। ਬੜੀ
ਮੈਂ ਸਾਹਿਬ ਬੇਨਤੀ ਆ ਵਿੱਕੀ ਭਾਈ, ਸਾਰਿਆਂ ਨੂੰ ਬੇਨਤੀ ਹੈ।
ਸੰਤਾਲੀ ਦੇਸ਼ ਦਾ ਬਟਵਾਰਾ ਜਿਸ ਵੇਲੇ ਹੋਇਆ, ਕੌਣ ਲੋਕ ਸੀ?
ਉਸ ਤੋਂ ਬਾਅਦ ਨਾਅਰੇ ਦੇ ਨਾਲ ਇਹ ਸਾਡੇ ਨਾਅਰੇ ਦੀ ਗੂੰਜ ਦਿੱਲੀ ਤੱਕ ਸੁਣਾਈ ਦੇਣੀ ਚਾਹੀਦੀ ਹੈ।
ਮਾਣਯੋਗ ਅੱਜ ਆਪਣੇ ਵਿਚਕਾਰ ਪਹੁੰਚੇ ਸਾਡੇ ਹੀ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਮੈਂ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਕੈਪਟਨ ਸਾਹਿਬ ਦਾ, ਅਸ਼ਵਨੀ ਜੀ ਦਾ ਤੇ ਤੁਹਾਡਾ ਸਾਰਿਆਂ ਦਾ ਇੱਥੇ ਸਵਾਗਤ ਕਰਨਗੇ। ਭਾਰਤ ਮਾਤਾ ਕੀ! ਕੀ ਗੱਲ, ਫੇਰ ਢਿੱਲੇ ਪੈ ਗਏ? ਭਾਰਤੀ ਜਨਤਾ ਪਾਰਟੀ।
ਬੜੇ ਅਦਬ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਜੇਕਰ ਤੁਸੀਂ ਸੱਚਾ ਪਿਆਰ, ਸੱਚੀ ਮੁਹੱਬਤ ਕਰਦੇ ਹੋ ਤਾਂ ਸਾਨੂੰ ਇਸ ਸਮਾਗਮ ਦੇ ਲਈ ਆਪਣਾ ਵੱਧ ਚੜ੍ਹ ਕੇ ਸਹਿਯੋਗ ਦਿਓ। ਕਿਰਪਾ ਕਰਕੇ ਸਟੇਜ ਦੇ ਉੱਪਰ ਵੀ ਅਨੁਸ਼ਾਸਨ ਨੂੰ ਬਰਕਰਾਰ ਰੱਖਿਆ ਜਾਵੇ ਤਾਂ ਕਿ
ਅੱਜ ਮਹਾਰਾਜ ਕੈਪਟਨ ਅਮਰਿੰਦਰ ਸਿੰਘ ਜੀ ਦਾ, ਸਮੁੱਚੀ ਲੀਡਰਸ਼ਿਪ ਜੀ ਦਾ ਇੱਥੇ ਫਰੀਦਕੋਟ ਆਉਣ ਤੇ, ਬਾਬਾ ਸ਼ੇਖ ਫਰੀਦ ਜੀ ਦੀ ਧਰਤੀ ਤੇ ਆਉਣ ਤੇ ਧੰਨਵਾਦ ਕਰਦੇ ਹਾਂ। ਤੁਸੀਂ ਅਕਸਰ ਹੀ ਸੋ ਨਿਹਾਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੀ ਆਇਆਂ ਨੂੰ।
ਇਸ ਦੇ ਨਾਲ ਹੀ ਮੈਂ ਬੇਨਤੀ ਕਰਾਂ ਕਿ ਆਓ, ਜਿਨ੍ਹਾਂ ਮਹਾਨ ਵਿਚਾਰਾਂ ਨੂੰ ਜਿਨ੍ਹਾਂ ਮਹਾਨ ਵਿਚਾਰਾਂ ਨੂੰ ਸੁਣਨ ਵਾਸਤੇ ਅਸੀਂ ਉਤਾਵਲੇ ਹਾਂ, ਆਓ ਵਿਚਾਰਾਂ ਦੀ ਸਾਂਝ ਪਾਈਏ ਖੂਬਸੂਰਤ ਵਿਚਾਰਾਂ ਤੋਂ। ਭਾਰਤੀ ਜਨਤਾ ਪਾਰਟੀ, ਸੰਦੀਪ ਸਿੰਘ ਸਨੀ ਬਰਾੜ ਜਿੰਦਾਬਾਦ, ਸੰਦੀਪ ਸਿੰਘ ਸਨੀ ਬਰਾੜ ਜਿੰਦਾਬਾਦ, ਸਨੀ ਬਰਾੜ, ਸਨੀ ਬਰਾੜ। ਮਹਾਰਾਜਾ ਕੈਪਟਨ ਅਮਰਿੰਦਰ ਸਿੰਘ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ, ਸ਼੍ਰੀ ਅਸ਼ਵਨੀ ਸ਼ਰਮਾ, ਸ਼੍ਰੀ ਅਸ਼ਵਨੀ ਸ਼ਰਮਾ।